ਦੋ ਬਰਮੇ ਬਾਈ ਆ ਚੱਲੀ ਜਾਂਦੇ ਨੇ ਬਾਈਆਂ ਦੇ, ਜਿਹੜੀ ਸਵੇਰੇ ਵੀਡੀਓ ਪਾਈ ਸੀਗੀ। ਹੋਰ ਬਾਬਾ ਜੀ, ਕੀ ਹਾਲ ਆ?
ਉਹ ਠੀਕ ਹੈ ਪੁੱਤ।
ਠੀਕ ਆ। ਤੇ ਦੋ ਕਿਵੇਂ ਆ, ਪਾਣੀ ਪੂਣੀ ਦਾ ਮਾਹੌਲ ਕੀ ਆ?
ਪਾਣੀ ਦਾ ਤਾਂ ਦੇਖ ਸਕਦੇ ਹੋ ਜੀ ਤੁਸੀਂ, ਆਹ ਦੇਖ ਲਓ, ਪਾਣੀ ਪਾਣੀ ਚਮਕਦਾ, ਉਹ ਦੇਖ ਲਓ।
ਆਇਆ ਮਾੜਾ ਇੱਧਰ ਆਇਆ। ਠੀਕ ਹੈ।
ਉੱਥੇ ਗਲ ਨੂੰ ਉੱਚਾ ਹੈ ਜੀ ਪਾਣੀ।
ਠੀਕ ਹੈ।
ਉਰੇ ਠੀਕ ਆ, ਆਹ ਪੱਕਾ ਸੱਤਾ ਹੀ ਦੀਂਹਦਾ ਬਸ ਮਾੜਾ ਮੋਟਾ ਪਤਾ ਹੀ ਹੈ।
ਠੀਕ ਹੈ।
ਸਾਡੀ ਤਾਂ ਇਹੀ ਹੈ ਬਈ, ਲਗਾਰ ਹੈ, ਲਗਾਈ ਹੈ ਵੀ ਕੋਈ ਐਮਐਲਏ, ਕੋਈ ਵਿਚਾਰਾ ਕੋਈ ਸਾਡੀ ਮਦਦ ਕਰੇ ਭਾਈ ਕਿਸਾਨਾਂ ਦੀ, ਆਹੀ ਗੱਲ ਹੈ ਜੀ।
ਤੇ ਇਹ ਪਾਣੀ ਆ ਜਿਹੜਾ ਕਿੰਨੇ ਕੁ ਵਾਹਣ ਦੇ ਵਿੱਚ ਮਤਲਬ ਖੜਾ ਹੈਗਾ?
ਇਹ ਖੜਾ ਜੀ 200, 400, 400, 350 ਕਿੱਲੇ 'ਚ ਖੜਾ ਹੈ ਪਾਣੀ।
ਹੁਣ ਪਾਣੀ ਮਤਲਬ 300 ਕਿੱਲੇ 'ਚ ਖੜਾ।
ਹੁਣ 300 ਖੜੇ 'ਚ ਦੇਖ ਸਕਦੇ ਹੋ, ਦੇਖ ਸਕਦੇ ਹੋ, ਪਾਣੀ ਪਾਣੀ ਚਮਕਦਾ।
ਠੀਕ ਹੈ। ਕੋਈ ਤੁਹਾਡੀ ਮਦਦ?
ਇੱਥੇ ਕੋਈ ਸਾਧਨ ਨਹੀਂ ਲਾਉਣ ਦਾ, ਇੱਥੇ ਖਾਲ 'ਚ ਕੱਢਦੇ ਆ ਜੀ ਤਾਂ। ਆਹ ਖਾਲ ਦੇਖ ਲਓ, ਖਾਲ 'ਚ ਨਹਿਰ ਨੂੰ ਜਾਂਦਾ ਜੀ।
ਠੀਕ ਹੈ।
ਆਹ ਖਾਲ ਨਹਿਰ ਨੂੰ ਜਾਂਦਾ, ਹੌਲੀ ਹੌਲੀ ਪਾਣੀ ਜਾਂਦਾ ਹੈ।
ਹਾਂ।
ਸਾਨੂੰ ਇੱਧਰ ਕੱਢਣ ਨਹੀਂ ਦਿੰਦਾ।
ਠੀਕ ਹੈ।
ਜਿੱਧਰ ਪਾਣੀ ਜਾਂਦਾ, ਉੱਧਰ ਕੱਢਣ ਨਹੀਂ ਦਿੰਦਾ।
ਮਤਲਬ ਕੀ ਆ ਕਿ ਤੁਹਾਡੇ ਕੋਲ ਕੋਈ ਐਮਐਲਏ, ਕੋਈ ਆਮ ਆਦਮੀ ਪਾਰਟੀ ਦਾ ਪਹੁੰਚਿਆ ਬੰਦਾ?
ਪਹੁੰਚਿਆ ਤਾਂ ਹੈਗਾ ਜੀ, ਸਾਰੇ ਪਹੁੰਚੇ ਨੇ।
ਕੌਣ ਪਹੁੰਚਿਆ?
ਆਪਣਾ ਵਿਜੇ ਸਿੰਗਲਾ ਪਹੁੰਚੇ।
ਵਿਜੇ ਸਿੰਗਲਾ?
ਹਾਂ ਜੀ, ਗਾਗੂ ਵਾਲੀ ਦਾ ਪੋਤਾ ਪਹੁੰਚੇ ਜੀ।
ਅੱਛਾ।
ਉਹ ਮੁੰਡੇ ਦਾ ਨਾਂ ਮੈਂ ਨਾਂ ਨਹੀਂ ਜਾਣਦਾ, ਪਤਾ ਨਹੀਂ ਸੁਖਦੀਪ, ਪਤਾ ਨਹੀਂ ਇਹੋ ਜਿਹਾ ਨਾਂ ਹੈ ਜੀ।
ਇਹਦਾ ਗੋਗਾ, ਗਾਗੋ ਵਾਲੀ ਦਾ ਪੋਤਾ।
ਗਾਗੋ ਵਾਲੀ ਦਾ ਪੋਤਾ।
ਠੀਕ ਹੈ, ਚਲੋ ਗਾਗੋ ਵਾਲੀ ਦਾ ਪੋਤਾ, ਠੀਕ ਹੈ।
ਵਿਚਾਰਾ ਸਾਡਾ ਦੁੱਖ ਵੰਡਾ ਕੇ ਗਿਆ ਉਹ।
ਮਤਲਬ ਤੇਲ ਤੂਲ ਕੁਛ ਦਿੱਤਾ ਬਾਬਾ ਤੁਹਾਨੂੰ?
ਉਹ ਕਹਿ ਕੇ ਗਿਆ, ਕਹਿੰਦਾ ਵੀ ਢੋਲ ਤੇਲ ਦਾ ਮੈਂ, ਤੁਸੀਂ ਕੋਈ ਗੱਲ ਨਹੀਂ, ਮੱਖਣ ਪ੍ਰਧਾਨ ਨੂੰ ਕਹਿ ਕੇ ਗਿਆ ਉਹ।
ਅੱਛਾ।
ਕਹਿੰਦਾ ਵੀ ਮੈਂ ਤੇਲ ਦਾ ਢੋਲ ਦੇ ਦੂੰਗਾ, ਆਪਦੇ ਵੱਲੋਂ ਦੇ ਕੇ ਗਿਆ।
ਠੀਕ ਹੈ, ਠੀਕ ਹੈ। ਤੇ ਵਿਜੇ ਸਿੰਗਲਾ ਕਿੰਨਾ ਦੇ ਗਿਆ ਤੇਲ?
ਉਹ ਚਾਰਾਂ ਪਾਸਿਆਂ ਨੂੰ 50-50 ਲੀਟਰ ਕਹਿ ਕੇ ਗਿਆ।
ਆਪਣੇ 50-50 ਲੀਟਰ ਆ ਗਿਆ।
ਹਾਂ ਜੀ, 50-50 ਲੀਟਰ ਆ ਗਿਆ, ਚਾਰ ਪਾਸੇ ਕੰਮ ਚੱਲਦਾ ਇਹ।
ਠੀਕ ਹੈ।
ਸਮਝੋ? ਹਾਂ ਜੀ।
ਹੋਰ ਵੀ ਬਾਈ ਬੇਨਤੀ ਕਰਦੇ ਆ ਆਮ ਆਦਮੀ
ਹੋਰ ਵੀ ਬੇਨਤੀ ਕਰਦੇ ਆ ਜੀ, ਜੇ ਕੋਈ
ਵੀ ਕੋਈ ਐਨਆਰਆਈ ਵੀਰ ਆ, ਕੋਈ ਬਾਹਰਲੇ ਦੇਸ਼ 'ਚ ਰਹਿੰਦਾ ਮੁੰਡਾ,
ਕਰਦੇ ਭਾਈ ਮਦਦ ਉਹਦੇ, ਸ਼ਾਬਾਸ਼ ਹੈ।
ਹਾਂ, ਵੀ ਆ ਭਾਈ ਪਾਸ ਰਹਿਣਗੇ। ਹਾਂ।
ਮਹਾਰਾਜ ਨੇ ਚੰਗੀ ਉਹ ਦਿੱਤੀ ਉਹਨੂੰ ਵੀ ਉਹਦਾ ਚੰਗੇ ਚਾਰ ਪੈਸੇ ਬਣਾਉਂਦਾ ਹੈ। ਸਾਡੀ ਕਿਸਾਨਾਂ ਦੀ ਮਦਦ ਕਰਦੇ ਭਾਈ, ਅਸੀਂ ਤਾਂ ਇਹੀ ਲਗਾਰ ਲਗਾਉਂਦੇ ਆ।
ਮਦਦ ਚਾਹੁੰਦੇ ਆ ਜੀ।
ਦੇਖੋ ਭਾਈ, ਜ਼ਰੂਰ ਇਹ ਕਿਸਾਨ ਨੇ ਖੀਵਾ ਕਲਾਂ ਦੇ ਵੀਰੇ, ਇਹਨਾਂ ਦੀ ਜ਼ਰੂਰ ਮਦਦ ਕਰੋ, ਠੀਕ ਹੈ ਨਾ? NRI ਵੀਰ ਆ ਕੋਈ, ਆਪਣੇ ਨਾਲ ਵੀ ਜੁੜਿਆ ਜਿਹੜਾ ਕੋਈ ਸਬਸਕ੍ਰਾਈਬ ਆ, ਕੋਈ ਫੋਲੋਵਰ ਆ ਬਾਈ, ਇਹਨਾਂ ਦੀ ਬਾਈ ਜ਼ਰੂਰ ਮਦਦ ਕਰੋ। ਡੀਜ਼ਲ ਤੇਲ ਦੀ ਲੋੜ ਆ ਬਾਈ ਅੱਜ ਇਹਨਾਂ ਨੂੰ ਵੱਧ ਤੋਂ ਵੱਧ। ਬਾਕੀ ਬਾਈ ਬੇਨਤੀ ਇਹ ਵੀ ਕਰਦੇ ਆ ਵੀ ਅੱਗੇ ਜੋ ਵਿਹਲੜ ਬਾਬਿਆਂ ਨੂੰ ਤੁਸੀਂ ਬੋਰੀਆਂ ਭਰਦੇ ਹੋ, ਉਹਨਾਂ ਨੂੰ ਭਰਨ ਦੀ ਕੋਈ ਜ਼ਰੂਰਤ ਨਹੀਂ। ਇਹਨਾਂ ਨੂੰ ਬਾਈ ਜੋ ਵੀ ਮਤਲਬ ਬੋਰੀਆਂ ਦਿੰਦੇ ਹੋ ਤੁਸੀਂ 1000, 2-2000 ਰੁਪਈਆ, ਇਹ ਇਹਨਾਂ ਨੂੰ ਦਿਓ, ਕਿ ਨਹੀਂ ਜੀ? ਜੋ ਵਿਹਲੜ ਬਾਬਿਆਂ ਨੂੰ ਮਤਲਬ ਬੋਰੀਆਂ ਦਿੰਦੇ ਨੇ, ਤੇ ਅੱਗੇ ਫਸਲ ਆਉਣ ਵਾਲੀ ਆ, ਵੀ ਉਹਨਾਂ ਨੂੰ ਕੋਈ ਲੋੜ ਨਹੀਂ।
ਨਾ, ਨਾ, ਠੀਕ ਹੈ ਜੀ। ਨਾ, ਨਾ। ਜ਼ਰੂਰਤਮੰਦ ਨੂੰ ਦਿਓ ਜੀ।
ਜ਼ਰੂਰਤਮੰਦ ਨੂੰ ਦਿਓ ਬਾਈ, ਕਿਸਾਨ ਆ, ਜੇਕਰ ਕਿਸਾਨ ਬਚੂਗਾ ਆਪਣਾ, ਫੇਰ ਹੀ ਆਪਾਂ ਬਚਾਂਗੇ, ਫੇਰ ਹੀ ਸਾਰੇ ਅਦਾਰੇ ਮਤਲਬ ਚੱਲਦੇ ਆ।
ਸ਼ਰੀਕ ਨੇ ਨਹੀਂ ਕਰੀ, ਇਹ ਤਾਂ ਵਾਹਿਗੁਰੂ ਨੇ ਕਰੀ ਹੈ, ਭਾਣਾ ਮੰਨਦੇ ਆਪਾਂ।
ਵੀ ਇਹ ਕੁਦਰਤ ਨਾਲ ਨਜਿੱਠੀ ਆਪਾਂ।
ਕੁਦਰਤ ਨਾਲ ਨਜਿੱਠੀ ਲੈਣੀ ਆਪਾਂ।
ਹਾਂ।
ਮਦਦ ਉਹਦੀ ਕਰੋ ਜਿੱਥੇ ਲੋੜਵੰਦ ਹੈ ਬੰਦਾ।
ਹਾਂ ਬਾਈ, ਇਹਨਾਂ ਨੂੰ ਅੱਜ ਤਾਂ ਡੀਜ਼ਲ ਤੇਲ ਦੀ ਲੋੜ ਆ, ਬਾਕੀ ਇਹਨਾਂ ਦੀ ਜੋ ਵੀ ਜੀਰੀ ਜਾਂ ਫਸਲ ਜੋ ਵੀ ਮਰ ਗਈ ਬਾਈ, ਇਹਨਾਂ ਦੀ ਮਦਦ ਵੱਧ ਤੋਂ ਵੱਧ ਕਰੋ। NRI ਵੀਰ ਜੋ ਵੀ ਮਤਲਬ ਹੈਗੇ ਨੇ, ਕੋਈ ਚੰਗੇ ਅਹੁਦਿਆਂ ਤੇ ਨੇ, ਉਹਨਾਂ ਨੂੰ ਬੇਨਤੀ ਕਰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।